ਸੱਤ ਕੁ ਅੱਠ।
10 ਆ ਜੀ।
ਸੱਤ ਅੱਠ ਪੋਥੀਆਂ ਨਿਤਨੇਮ ਦੀਆਂ ਪੋਥੀਆਂ ਸਾਰੀਆਂ?
ਹੈਂ?
ਨਿਤਨੇਮ ਦੀਆਂ ਸੀਗੀਆਂ?
ਹਾਂ, ਨਿਤਨੇਮ।
ਨਵੀਆਂ ਸੀਗੀਆਂ?
ਨਹੀਂ, ਇਹ ਇੱਕ ਜੋ ਪੱਟੀ ਸੀ, ਦੂਜੀ ਜਿਲਦ ਵੱਖਰੀ ਸੀ।
ਸਾਫ਼ ਸੀ ਪੋਥੀਆਂ ਵੈਸੇ?
ਹਾਂ, ਸਾਫ਼, ਸਾਫ਼ ਸੀ।
ਤੇ ਇਹ ਉਹ ਕਿਸੇ ਚੀਜ਼ ਦੇ ਵਿੱਚ
ਮੈਂ ਵੇਖਣ ਨੂੰ ਮੈਨੂੰ ਮਹਿੰਗੀਆਂ ਲੱਗੀ, ਮੈਂ ਕਿਤਾਬਾਂ ਨਹੀਂ, ਹਾਂਜੀ, ਥੱਲੇ ਪਈਆਂ ਸੀ।
ਕਿਸੇ ਚੀਜ਼ ਦੇ ਵਿੱਚ ਸੀਗੀਆਂ? ਐ ਨੰਗੀਆਂ ਸੁੱਟੀਆਂ?
ਹਾਂਜੀ, ਸੁੱਟੀਆਂ ਹੋਈਆਂ ਸੀ।
ਇਹ ਹੈਗਾ ਇਲਾਕਾ ਕਿਹੜਾ? ਰਣਜੀਤ ਐਵਨਿਊ?
Avenue, housing board.
C block.
Housing board.
Housing board.
ਜੀ।
ਅੱਛਾ।
ਇਹ ਆਪਣਾ ਗੱਡੀ ਰੁਕੀ ਹੈ ਨਾ ਇੱਥੇ?
ਗੱਡੀ ਤੇ ਸ਼ੱਕ ਆ ਇਹ ਵੈਸੇ ਤਾਂ।
ਸ਼ੱਕ ਗੱਡੀ
ਸੀਸੀਟੀਵੀ ਦੇਖਣ ਡਏ।
ਮੈਂ ਸਵੇਰੇ 6:30, 6:45 ਵਜੇ ਮੈਂ ਇੱਥੋਂ ਲੰਘਿਆ ਨਾ, ਕੁੱਤਾ ਲੈ ਕੇ ਜਾਣਾ,
ਬਾਬਾ ਜੀ ਤਾਂ 10 ਦਾ
ਜੀ, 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 ਜੀ।
ਤੇ ਵੇਖਿਆ ਮੈਂ ਕਿਤਾਬਾਂ ਵੇਖਿਆ, ਆਖਿਆ ਮੈਂ ਕਿਹਾ ਕਾਨੂੰਨੀ ਕਿਸੇ ਕਿਤਾਬਾਂ ਸੁੱਟੀਆਂ, ਮਹਿੰਗੀਆਂ ਕਿਤਾਬਾਂ ਮਹਿੰਗੀਆਂ ਨੇ। ਮੈਂ ਜਿਲਦ ਜੋ ਹੱਥ ਵੇਖਿਆ ਤੇ ਪੋਥੀਆਂ ਸੀ।
ਗੁਰਬਾਣੀ ਨੇ, ਭਾਈ ਸਾਹਿਬ ਸੈਰ ਕਰਨ ਇੱਥੋਂ ਲੰਘਦੇ ਰੋਜ਼ ਤੇ ਕੋਈ ਗੁਰਬਾਣੀ ਦੀਆਂ ਪੋਥੀਆਂ ਸੁੱਟ ਗਿਆ।
ਵਾਹਿਗੁਰੂ ਜੀ ਕਾ
ਇੱਥੇ। ਫਿਰ ਖਾਲਸਾ ਫਤਿਹ।
ਇਹ ਸਾਡੇ ਵੀਰ ਜੀ ਆਏ ਨੇ।
ਇਹ ਢੀਂਗਰਾ ਸਾਹਿਬ?
ਹਾਂਜੀ, ਇਹ ਢੀਂਗਰਾ ਸਾਹਿਬ।
ਹਾਂ, ਤੁਸੀਂ ਇਹਨਾਂ ਕੋਲ ਗਏ ਹੋ ਨਾ?
ਮੈਂ ਦੇਖਿਆ।
ਸੋ ਤੁਸੀਂ ਇੱਥੇ ਮੌਕੇ ਤੇ ਆਏ ਸੀਗੇ?
ਹਾਂਜੀ।
ਤੇ ਫਿਰ ਉਹ ਪੋਥੀਆਂ ਹੁਣ ਗੁਰੂ ਘਰ ਭੇਜਤੀਆਂ?
ਹਾਂਜੀ, ਉੱਥੇ।
ਪੁਲਿਸ ਆਈ ਇੱਥੇ ਮੌਕੇ ਤੇ?
ਆਈ ਹੈ ਜੀ ਮੌਕੇ ਤੇ।
ਨਹੀਂ, ਹੁਣ ਮੌਕੇ ਤੇ ਆਈ ਪੁਲਿਸ?
ਹਾਂਜੀ, ਹਾਂਜੀ।
ਕੈਮਰੇ ਕੂਮਰੇ ਦੇਖ ਰਹੀ ਹੈ?
ਕੈਮਰੇ ਸਾਰੇ ਚੈੱਕ ਕੀਤੇ, ਇੱਧਰ ਗਏ ਸੀ, ਮੰਦਰ ਗਏ ਸੀ, ਸਾਰੇ ਸਿੰਘ ਇਕੱਠੇ ਹੋ ਗਏ।
ਇੱਕ ਗੱਡੀ ਜਿਹੜੀ ਆਈ ਆ ਕੈਮਰੇ ਵਿੱਚ, ਉਹਦੇ ਬਾਰੇ ਪੁਲਿਸ ਨੂੰ ਪਤਾ?
ਉਹ ਦੇਖੀ ਗੱਡੀ 'ਚ ਗਏ ਸਰ।
ਦੱਸਿਆ ਪੁਲਿਸ ਨੂੰ?
ਗਿਆ ਸੀ ਉਧਰ।
ਗੱਡੀ ਆ ਜਿਹੜੇ ਕੈਮਰੇ 'ਚ ਆ ਗਈ ਆ।
ਇਹ ਕੈਮਰੇ 'ਚ ਆ ਗਈ ਹੈ?
ਅੱਛਾ,
ਪ੍ਰਸ਼ਾਸਨ ਨੂੰ ਪਤਾ?
ਉਹ ਕੈਮਰਾ
ਪਤਾ ਉਹਨਾਂ ਨੂੰ, ਹੁਣ ਤੇ ਵੇਖ ਕੇ ਚੈੱਕ ਕਰ।
ਚਲੋ, ਪ੍ਰਸ਼ਾਸਨ ਨਾਲ ਕਰਦੇ ਹਾਂ ਗੱਲ।